ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਕੱਲ ਤੋਂ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਸ਼ੁਰੂ ਹੋ ਜਾਣਗੇ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹੈ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਦੇ ਲਈ ਨਿਕਲਣਗੀਆਂ ਉੱਥੇ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ। ਤਾਂ ਭਾਰੀ ਰਸ਼ ਵੀ ਹੁੰਦਾ ਹੈ। ਤਾਂ ਉੱਥੇ ਹੀ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਬੰਜਰ ਬਾਗ ਵਿਖੇ, ਜਿੱਥੇ ਕਿ TRAFFIC POLICE ਦੇ ਅਧਿਕਾਰੀ ਨੇ, ਨਾਲ ਪੀਸੀਆਰ ਅਧਿਕਾਰੀ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਪਰਸਨਲ ਲੈਵਲ ਤੇ ਜਿਹੜੇ ਕਿ ਸਾਈਡ ਤੇ ਜਿਹੜੀ ਕਿ ਸਾਫ਼ ਸਫਾਈ ਨੂੰ ਲੈ ਕੇ ਉਹਨਾਂ ਦੇ ਪ੍ਰਬੰਧ ਕੀਤੇ ਗਏ ਨੇ, ਜਾਂ ਜਿੱਥੇ ਕੋਈ ਖੱਡੇ ਵੀ ਦਿਸ ਰਹੇ ਨੇ ਤਾਂ ਟਰੈਕਟਰ ਚਾਲਕਾਂ ਦੇ ਵੱਲੋਂ ਉਹਨਾਂ ਨੂੰ ਬੁਲਾ ਕੇ ਜਿਹੜੀ ਕਿ ਉੱਥੇ ਮਿੱਟੀ ਪਾਈ ਜਾ ਰਹੀ ਹੈ, ਉਹਨਾਂ ਦੀ ਖੱਡਿਆਂ ਦੀ ਪੂਰਤੀ ਕੀਤੀ ਜਾ ਰਹੀ ਹੈ। ਤਾਂ ਸਾਫ਼ ਸਫਾਈ ਦਾ ਧਿਆਨ ਵੀ ਰੱਖਿਆ ਜਾ ਰਿਹਾ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਕਿ ਇੱਥੇ ਆਉਂਦੀਆਂ ਨੇ। ਤਾਂ ਆਹੀ ਜਿਹੜਾ ਕਿ ਮੇਨ ਰਸਤਾ ਹੈ ਜਿੱਥੋਂ ਚਿੰਤਪੁਰਨੀ ਮਾਤਾ ਦੇ ਲਈ ਰਵਾਨਾ ਹੁੰਦੀਆਂ ਨੇ ਸੰਗਤਾਂ। ਤਾਂ ਹੁਣ ਸਾਡੇ ਨਾਲ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਤੁਹਾਡਾ jagbani ਦੇ ਵਿੱਚ।
ਤੁਹਾਡਾ ਵੀ ਸਵਾਗਤ ਹੈ ਜੀ, ਬਹੁਤ ਬਹੁਤ।
ਸਰ, ਕੱਲ ਤੋਂ ਜਿਹੜੇ ਕਿ ਮਾਤਾ ਜੀ ਦੇ ਨਵਰਾਤਰੇ ਸ਼ੁਰੂ ਹੋ ਜਾਣਗੇ ਤਾਂ ਭਾਰੀ ਸੰਗਤਾਂ ਆਉਂਦੀਆਂ ਨੇ, ਖਾਸ ਕਰਕੇ ਟ੍ਰੈਫਿਕ ਵੱਡੀ ਗਿਣਤੀ ਦੇ ਵਿੱਚ ਰਹਿੰਦੀ ਹੈ, ਤਾਂ ਟ੍ਰੈਫਿਕ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਜੀ?
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬੜੇ ਸਪਸ਼ਟ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਵੀ ਕਿਸੇ ਵੀ ਤਰੀਕੇ ਦਾ ਜਾਮ ਨਹੀਂ ਲੱਗਣਾ ਚਾਹੀਦਾ, ਜਾਂ ਜਿਹੜੀ ਮਾਤਾ ਜੀ ਦੀ ਸੰਗਤ ਆ ਰਹੀ ਹੈ ਉਹਨਾਂ ਨੂੰ ਟ੍ਰੈਫਿਕ ਕਰਕੇ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੁਹਾਨੂੰ ਇਹ ਵੀ ਪਤਾ ਕਿ ਇੱਥੇ ਜਿਹੜੀ ਸੰਗਤ ਹੈ ਇਹਦਾ ਅਨੰਤ ਸਮੂਹ ਹੈ, ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਜੇ ਲੱਖਾਂ 'ਚ ਕਹਿ ਦਈਏ, ਕਰੋੜਾਂ 'ਚ ਕਹਿ ਦਈਏ, ਬਹੁਤ ਸੰਗਤ ਆਉਂਦੀ ਹੈ। ਸਾਡੀ ਇਸ ਵਾਰ ਪੂਰੀ ਕੋਸ਼ਿਸ਼ ਹੈ ਵੀ ਕਿਸੇ ਵੀ ਤਰੀਕੇ ਦਾ ਕੋਈ ਜਾਮ ਜਿਹੜਾ ਉਹ ਨਾ ਲੱਗਣ ਦਿੱਤਾ ਜਾਵੇ। ਉਹ ਜਾਮ ਨਾ ਲੱਗਣ ਦਿੱਤਾ ਜਾਵੇ, ਉਹਦੇ ਵਿੱਚ ਸਾਨੂੰ ਪਬਲਿਕ ਦੇ ਬਹੁਤ ਸਹਿਯੋਗ ਦੀ ਲੋੜ ਹੈ। ਉਹਦੇ ਵਾਸਤੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਕੋਈ ਵੀ ਵਿਅਕਤੀ ਆਪਣਾ ਜਿਹੜਾ ਵਹੀਕਲ ਹੈ ਰੋਂਗ ਪਾਰਕਿੰਗ ਤੇ ਨਾ ਖੜ੍ਹਾ ਕਰੇ, ਆਰਾਮ ਨਾਲ ਆਓ। ਅਸੀਂ ਕੋਸ਼ਿਸ਼ ਕਰਾਂਗੇ ਇਸ ਵਾਰ ਜਾਮ ਨਾ ਲੱਗੇ। ਟ੍ਰੈਫਿਕ ਥੋੜ੍ਹੀ ਸਲੋ ਹੋ ਸਕਦੀ ਹੈ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ ਕਿ ਆਰਾਮ ਨਾਲ ਜਾਓ। ਜੇ ਬਾਈ ਦੀ ਵੇ ਕਿਤੇ ਜਾਮ ਲੱਗ ਜਾਂਦਾ ਤੇ ਸਾਨੂੰ ਕਾਹਲੀ ਕਰਨ ਦੀ ਬਜਾਏ, ਗੱਡੀਆਂ ਅੱਗੇ ਤੋਂ ਅੱਗੇ ਕੱਢਣ ਦੀ ਬਜਾਏ ਕੀ ਕਰਨਾ ਚਾਹੀਦਾ? ਜਿੱਥੇ ਆਪਣਾ ਲਾਈਨ ਦੇ ਵਿੱਚ ਖੜ੍ਹੇ ਆ ਉੱਥੇ ਹੀ ਬੈਠ ਕੇ ਗੱਡੀ ਦੇ ਵਿੱਚ ਜੈ ਮਾਤਾ, ਜੈ ਮਾਤਾ, ਜੈ ਮਾਤਾ ਜੀ ਦਾ ਗੁਣਗਾਨ ਕਰੀਏ, ਉਹਨਾਂ ਦੀਆਂ ਭੇਟਾਂ ਗਾਈਏ, ਤਾਂ ਜੋ ਜਿਹੜਾ ਸਾਡਾ ਜਾਮ ਹੈ ਉਹ ਜਾਮ ਨਾ ਰਵੇ, ਇੱਕ ਮਾਤਾ ਜੀ ਦਾ ਸੰਗਤ ਹੀ ਉਹ ਸਤਸੰਗ ਬਣ ਜਾਵੇ। ਅਗਰ ਇਸ ਤਰ੍ਹਾਂ ਕਰਾਂਗੇ ਤੇ ਫਿਰ ਜਾਮ ਜਿਹੜਾ ਨਹੀਂ ਲੱਗੇਗਾ। ਸਾਨੂੰ ਪਬਲਿਕ ਜਿਹੜੀ ਹੈ ਕੋਆਪਰੇਟ ਕਰੇ। ਇਸ ਵਾਰ ਅਸੀਂ 120% ਸਾਡੀ ਕੋਸ਼ਿਸ਼ ਹੈ ਵੀ ਕਿਸੇ ਤਰੀਕੇ ਦਾ ਜਾਮ ਨਾ ਲੱਗੇ। ਅਸੀਂ ਹਰ ਤਰ੍ਹਾਂ ਬੈਰੀਕੇਡਿੰਗ ਦੇਖੋ ਅਸੀਂ ਕਰਕੇ ਦੇਖ ਰਹੇ ਹਾਂ ਵੀ ਜੇ ਸਾਨੂੰ ਬੈਰੀਕੇਡਿੰਗ ਦੀ ਹੋਰ ਲੋੜ ਹੈ ਅਸੀਂ ਬੈਰੀਕੇਡਿੰਗ ਲਾਈਏ। ਜਿੱਥੇ ਜਿੱਥੇ ਡਿਵਰਸ਼ਨ ਕਰਨੀ ਹੈ ਉਹ ਸਾਰੇ ਪੁਆਇੰਟ ਅਸੀਂ ਦੇਖ ਲਏ ਆ। ਇਸ ਵਾਰ ਮੇਬੀ ਮਹਾਂਮਾਈ ਕਿਰਪਾ ਕਰੇ, ਕਿਸੇ ਤਰੀਕੇ ਦਾ ਕੋਈ ਜਾਮ ਜਿਹੜਾ ਨਹੀਂ ਲੱਗਣ ਦਿਆਂਗੇ।
ਸਰ, ਹੁੱਲੜਬਾਜ਼ੀ ਵੀ ਕਈ ਨੌਜਵਾਨ ਕਰਦੇ ਨੇ ਕਿਉਂਕਿ ਰਸ਼ ਦਾ ਮਾਹੌਲ ਹੁੰਦਾ ਹੈ, ਤਾਂ ਉਹਨਾਂ ਲਈ ਜਿਹੜੇ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਾਂ ਉਹਨਾਂ ਤੇ ਕਿਸ ਤਰ੍ਹਾਂ ਦੇ ਨਾਲ ਇੱਕ ਦੇਖ ਰੇਖ ਬਣਾ ਕੇ ਰੱਖੀ ਜਾਵੇ?
ਦੇਖੋ, ਜਿਹੜੇ ਹੁੱਲੜਬਾਜ਼ੀ ਹੈ ਅਸੀਂ ਤੇ ਉਹਨੂੰ ਮਾਤਾ ਜੀ ਦੀ ਸੰਗਤ ਸਮਝ ਕੇ ਹੀ ਟਰੀਟ ਕਰਾਂਗੇ, ਪਰ ਫਿਰ ਵੀ ਜੇ ਕੋਈ ਵਿਅਕਤੀ ਆਪਣੀਆਂ ਮਾੜੀਆਂ ਆਦਤਾਂ ਤੋਂ ਬਾਜ ਨਹੀਂ ਆਏਗਾ, ਆਪਣੀਆਂ ਉਹ ਆਦਤਾਂ ਰੱਖ ਕੇ ਹੁੱਲੜਬਾਜ਼ੀ ਕਰੇਗਾ, ਸਾਡੇ ਮੇਲੇ ਦਾ ਡਿਸਪਲਿਨ ਭੰਗ ਕਰੇਗਾ, ਫਿਰ ਉਹਦੇ ਖਿਲਾਫ ਬਣਦੀ ਜੋ ਸਖਤ ਤੋਂ ਸਖਤ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਵਨ ਸਾਈਡਡ ਰੋਡ ਵੀ ਕੀਤਾ ਜਾਂਦਾ ਹੈ ਇੱਥੋਂ ਦੀ, ਕਿਉਂਕਿ ਰਸ਼ ਭਾਰੀ ਪੈ ਜਾਂਦਾ ਹੈ, ਤਾਂ ਉਹ ਇਸ ਵਾਰੀ ਵੀ ਕਿਸ ਤਰ੍ਹਾਂ ਦੇ ਨਾਲ ਉਸ ਚੀਜ਼ ਦਾ ਪ੍ਰਬੰਧ ਹੈ?
ਬਿਲਕੁਲ ਜੀ, ਅਸੀਂ ਵਨ ਸਾਈਡ ਜਿਹੜੇ ਰੋਡ ਹੈ ਉਹ ਵੀ ਕਰ ਰਹੇ ਹਾਂ, ਜਿੱਥੋਂ ਦੀ ਸੰਗਤ ਜ਼ਿਆਦਾ ਹੁੰਦੀ ਹੈ। ਉਹਦੇ ਵਾਸਤੇ ਅਸੀਂ ਬਹੁਤ ਪੁਖਤਾ ਇੰਤਜ਼ਾਮ ਜਿਹੜੇ ਆ ਕੀਤੇ ਆ। ਮੌਕੇ ਮੁਤਾਬਕ ਸਾਨੂੰ ਕੁਝ ਡਿਵਰਸ਼ਨਾਂ ਬਿਲਕੁਲ ਔਨ the edge ਕਿਨਾਰੇ ਤੇ ਆ ਕੇ ਦਿੱਤੀਆਂ ਜਾਂਦੀਆਂ। ਉਹਦੇ ਮੁਤਾਬਕ ਸਾਡੀ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਤੇ ਜਿੰਪਾ ਜੀ ਸਾਡੇ ਐਮਐਲਏ ਸਾਹਿਬ, ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਆ। ਉਹਦੇ ਮੁਤਾਬਕ ਅਸੀਂ ਵਰਕ ਜਿਹੜਾ ਕਰ ਰਹੇ ਆ। ਅਸੀਂ ਅੱਜ ਵੀ ਸਾਰਾ ਦਿਨ ਇੱਥੇ ਆ, ਕੱਲ ਵੀ ਇੱਥੇ ਹੀ ਆ, ਕੱਲ ਵੀ ਸੀਗੇ, ਤਾਂ ਜੋ ਕੋਈ ਆਮ ਪਬਲਿਕ ਨੂੰ ਦਿੱਕਤ ਜਿਹੜੀ ਹੈ ਨਾ ਆਵੇ।
ਸੋ ਇਹ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਜੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਵੀ ਜਿਹੜੀ ਕਿ ਵੈਸੇ ਤਾਂ ਸਖਤ ਸ਼ਬਦਾਂ ਦੇ ਇੱਕ ਹੁੱਲੜਬਾਜ਼ਾਂ ਲਈ ਚੇਤਾਵਨੀ ਵੀ ਹੈ ਤੇ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਆਈਆਂ ਨੇ ਤਾਂ ਇੱਕ ਪ੍ਰੋਪਰ ਟ੍ਰੈਫਿਕ ਦਾ ਵੀ ਤੁਹਾਨੂੰ ਪ੍ਰਬੰਧ ਦੇਖਣ ਨੂੰ ਮਿਲੇਗਾ। ਕੋਆਪਰੇਸ਼ਨ ਹੈ ਜਿਹੜੀ ਕਿ ਪੰਜਾਬ ਪੁਲਿਸ ਦੀ ਆਮ ਲੋਕਾਂ ਦੇ ਨਾਲ ਹੈ ਤੇ ਕੋਈ ਵੀ ਜਿਹੜੇ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਲਈ ਇੱਕ ਮੈਸੇਜ ਹੈ ਕਿ ਉਹ ਧਾਰਮਿਕ ਥਾਂ ਤੇ ਆ ਰਹੇ ਨੇ ਤਾਂ ਅਜਿਹੀ ਜਗ੍ਹਾਵਾਂ ਤੇ ਜਾਂ ਫਿਰ ਧਾਰਮਿਕ ਜਗ੍ਹਾਵਾਂ ਤੇ ਹੁੱਲੜਬਾਜ਼ੀ ਕਰਕੇ ਮਾਹੌਲ ਨਾ ਖਰਾਬ ਕੀਤਾ ਜਾਵੇ, ਤਾਂ ਜੋ ਜਿਹੜੀਆਂ ਸੰਗਤਾਂ ਨੇ ਉਹ ਸੁੱਖ ਸਾਂਦ ਆਪਣੇ ਮੰਜ਼ਿਲ ਵੱਲ ਜਾ ਸਕਣ ਤੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਕੇ ਆਸ਼ੀਰਵਾਦ ਪ੍ਰਾਪਤ ਕਰ ਸਕਣ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।